ਇੱਕ ਦਿਨ ਇੱਕ ਭੈਣ ਮੇਰੇ ਕੋਲ ਆਈ, ਕਈ ਸਾਲ ਪਹਿਲਾਂ। ਉਹ ਭੈਣ ਆਪਣੇ ਆਤਮਿਕ ਜੀਵਨ ਦੇ ਆਲੇ-ਦੁਆਲੇ ਵਾੜਾ ਲਾਉਣ ਤੋਂ ਚੂਕ ਗਈ, ਅਸਫਲ ਹੋ ਗਈ। ਭੈਣੋ ਤੇ ਭਰਾਵੋ, ਸਾਡੇ ਆਤਮਿਕ ਜੀਵਨ ਦੇ ਵਿੱਚ ਜੇ ਸਹੀ ਰਹਿਣਾ ਹੈ ਤਾਂ, ਜੇ ਪਵਿੱਤਰ ਰਹਿਣਾ ਹੈ ਤਾਂ ਕਿਰਪਾ ਕਰਕੇ ਆਪਣੇ ਲਈ ਵਾੜਿਆਂ ਨੂੰ ਲਾਵੋ। ਮੇਰੇ ਜੀਵਨ 'ਚ ਪਰਮੇਸ਼ਵਰ ਨੇ ਉਹ ਅਨੁਗ੍ਰਹਿ ਕੀਤਾ ਤੁਹਾਡੀਆਂ ਪ੍ਰਾਰਥਨਾਵਾਂ ਦੇ ਦੁਆਰਾ। ਉਹ ਤਰਸ ਮੇਰੇ ਤੇ ਕਰਦਾ ਆਇਆ। ਭੈਣੋ ਅਤੇ ਭਰਾਵੋ, ਜੇ ਆਪਣੇ ਆਤਮਿਕ ਜੀਵਨ ਨੂੰ ਸੰਭਾਲਣਾ ਹੈ ਤਾਂ ਅਸੀਂ ਆਪਣੇ ਲਈ ਵਾੜੇ ਲਾਉਣੇ ਆ। ਨੌਕਰੀ ਕਰਨ ਵਾਲੀ ਜਗ੍ਹਾ ਤੇ ਤੁਹਾਨੂੰ ਪਰਖਣ ਵਾਲੇ ਕਈ ਹੋਣਗੇ। ਪੜ੍ਹਾਈ ਕਰਨ ਵਾਲੀ ਜਗ੍ਹਾ ਤੇ ਤੁਹਾਨੂੰ ਪਰਖਣ ਵਾਲੇ ਲੜਕੇ ਲੜਕੀਆਂ ਹੋਣਗੇ। ਚਿਕਨੀਆਂ ਚੁਪੜੀਆਂ ਗੱਲਾਂ ਦੇ ਦੁਆਰਾ, ਮਿੱਠੀਆਂ ਗੱਲਾਂ ਦੇ ਦੁਆਰਾ ਆਕਰਸ਼ਿਤ ਕਰਨ ਦੀ ਕੋਸ਼ਿਸ਼ ਕਰਨਗੇ। ਤੁਹਾਨੂੰ ਆਪਣੇ ਕਬਜ਼ੇ 'ਚ ਕਰਨ ਲਈ ਕਈ ਲੋਕ ਕੋਸ਼ਿਸ਼ ਕਰਨਗੇ। ਉਹਨਾਂ ਸ਼ੈਤਾਨੀ ਪ੍ਰੀਖਿਆਵਾਂ ਤੋਂ ਅਤੇ ਧੋਖੇ ਦੀਆਂ ਗੱਲਾਂ ਤੋਂ ਜੇ ਬਚਣਾ ਹੈ ਤਾਂ ਕੀ ਕਰਨਾ ਹੈ ਭਲਾ? ਤੁਸੀਂ ਆਪਣੇ ਆਲੇ ਦੁਆਲੇ ਬਾਉਂਡਰੀਜ਼ ਬਣਾਉਣੀਆਂ। ਉਹ ਬਾਉਂਡਰੀਜ਼ ਕੀ ਆ? ਮੈਂ ਪਰਾਈ ਔਰਤ ਦੇ ਨਾਲ ਸੰਗਤੀ ਨਹੀਂ ਕਰਾਂਗਾ। ਪਰਾਏ ਮਰਦ ਦੇ ਨਾਲ ਇਕਾਂਤ ਦੇ ਵਿੱਚ ਮੈਂ ਸਮਾਂ ਬਤੀਤ ਨਹੀਂ ਕਰਾਂਗੀ। ਮੈਂ ਇਕੱਲੇ ਕਿਸੇ ਵੀ ਲੜਕੇ ਜਾਂ ਲੜਕੀ ਦੇ ਨਾਲ ਭੁੱਲ ਕੇ ਵੀ ਸਮੇਂ ਨੂੰ ਬਤੀਤ ਨਹੀਂ ਕਰਾਂਗੀ। ਬਾਉਂਡਰੀਆਂ ਬਣਾਉਣੀਆਂ ਹੈ। ਮੈਂ ਆਪਣੇ ਜੀਵਨ 'ਚ ਆਪਣੇ ਪਤੀ ਤੋਂ ਇਲਾਵਾ, ਆਪਣੀ ਪਤਨੀ ਤੋਂ ਇਲਾਵਾ, ਮੈਂ ਆਪਣੇ ਸਰੀਰ ਨੂੰ ਕਿਸੇ ਹੋਰ ਦੇ ਵੱਸ ਵਿੱਚ ਬਿਲਕੁਲ ਵੀ ਨਹੀਂ ਸੌਂਪਾਂਗਾ, ਨਹੀਂ ਸੌਂਪਾਂਗੀ। ਦਾਨੀਅਲ ਨੇ ਆਪਣੀ ਜਵਾਨੀ 'ਚ ਫੈਸਲਾ ਕਰ ਲਿਆ। ਉਹ ਫੈਸਲਾ ਕੀ ਸੀ ਜਾਣਦੇ ਹੋ? ਦੱਸੋ। ਆਪਣੇ ਸਰੀਰ ਨੂੰ ਮੈਂ ਅਪਵਿੱਤਰ ਨਹੀਂ ਕਰਾਂਗਾ।
ਇੱਕ ਫੈਸਲਾ, ਜਦੋਂ ਟੀਨੇਜ ਦੇ ਵਿੱਚ ਸੀ ਤਾਂ ਉਸਨੇ ਫੈਸਲਾ ਲਿਆ ਕਿ ਮੈਂ ਆਪਣੇ ਸਰੀਰ ਨੂੰ ਅਪਵਿੱਤਰ ਨਹੀਂ ਕਰਾਂਗਾ। ਇਹ ਬਾਊਂਡਰੀ ਹੈ। ਇਹ ਲੜਕੀ ਆਪਣੇ ਜੀਵਨ ਦੇ ਆਲੇ ਦੁਆਲੇ ਬਾਊਂਡਰੀ ਬਣਾਉਣ ਦੇ ਵਿਸ਼ੇ 'ਚ ਫੇਲ ਹੋ ਗਈ। ਇੱਕ ਦਿਨ ਆ ਕੇ ਮੈਨੂੰ ਕਹਿੰਦੀ, ਪਾਸਟਰ ਜੀ, ਤੁਸੀਂ ਆਤਮਾਵਾਂ ਦੇ ਬੋਝ ਦੇ ਬਾਰੇ ਦੱਸ ਰਹੇ ਹੋ। ਸਾਡੇ ਘਰ ਦੇ ਸਾਹਮਣੇ ਇੱਕ ਹੋਰ ਵੱਡੀ ਬਿਲਡਿੰਗ ਆ। ਉੱਥੇ ਇੱਕ ਘਰ 'ਚ ਜਵਾਨ ਲੜਕੇ ਰਹਿੰਦੇ ਆ। ਮੇਰੀ ਆਸ ਇਹ ਆ ਕਿ ਮੈਂ ਉਹਨਾਂ ਜਵਾਨਾਂ ਨੂੰ ਜਾ ਕੇ ਯਿਸੂ ਦੇ ਬਾਰੇ ਸੁਸਮਾਚਾਰ ਸੁਣਾਵਾਂ। ਮੈਂ ਇਹ ਚਾਹੁੰਦੀ ਹਾਂ। ਪਾਸਟਰ ਜੀ, ਆਮ ਤੌਰ ਤੇ ਲੜਕੇ ਲੜਕਿਆਂ ਦੀ ਗੱਲ ਸੁਣਨ 'ਚ ਇੰਟਰਸਟਡ ਨਹੀਂ ਹੁੰਦੇ। ਜੇ ਲੜਕੀਆਂ ਜਾ ਕੇ ਗੱਲ ਕਰੇ ਤਾਂ ਲੜਕੇ ਇੰਟਰਸਟ ਦਿਖਾਉਣਗੇ ਨਾ। ਇਸ ਲਈ ਮੈਂ ਜੇ ਜਾ ਕੇ ਸੁਸਮਾਚਾਰ ਉਹਨਾਂ ਨੂੰ ਸੁਣਾਵਾਂਗੀ, ਉਹ ਜ਼ਰੂਰ ਸੁਣਨਗੇ ਪਾਸਟਰ ਜੀ। ਉਹ ਜ਼ਰੂਰ ਬਚ ਜਾਣਗੇ, ਮੈਨੂੰ ਇਹ ਵਿਸ਼ਵਾਸ ਹੈ ਪਾਸਟਰ ਜੀ। ਇਸ ਲਈ ਮੈਂ ਉਹਨਾਂ ਲੜਕਿਆਂ ਨੂੰ ਜਾ ਕੇ ਸੁਸਮਾਚਾਰ ਸੁਣਾਉਣਾ ਚਾਹੁੰਦੀ ਹਾਂ। ਇਸ ਲਈ ਤੁਸੀਂ ਮੇਰੇ ਲਈ ਪ੍ਰਾਰਥਨਾ ਕਰੋ। ਉਸ ਲੜਕੀ ਨੇ ਮੈਨੂੰ ਕਿਹਾ, ਤਦ ਮੈਂ ਉਸ ਨੂੰ ਕਿਹਾ, ਕੀ ਕਿਹਾ? ਤੂੰ ਜੋ ਸੋਚਿਆ ਉਹ ਤੇਰੀਆਂ ਨਿਗਾਹਾਂ ਦੇ ਵਿੱਚ ਠੀਕ ਆ, ਲੇਕਿਨ ਅਸਲ ਦੇ ਵਿੱਚ ਇਹ ਤੇਰੇ ਲਈ ਬਿਲਕੁਲ ਵੀ ਠੀਕ ਨਹੀਂ ਆ। ਇਹ ਕੀ ਪਾਸਟਰ ਜੀ? ਮੈਂ ਕਿਹਾ, ਜੇ ਉਹਨਾਂ ਨੂੰ ਉੱਧਾਰ 'ਚ ਲੈ ਕੇ ਆਉਣਾ ਹੈ ਤਾਂ ਇਸ ਜਗ੍ਹਾ ਤੇ ਕਈ ਲੜਕੇ ਆ, ਉਹ ਜਾ ਕੇ ਸੁਸਮਾਚਾਰ ਸੁਣਾਉਣਗੇ। ਤੁਸੀਂ ਹੀ ਜਾ ਕੇ ਸੁਣਾਓ, ਜ਼ਰੂਰੀ ਨਹੀਂ ਆ। ਮੇਰੀ ਗੱਲ ਸੁਣ ਗਏ ਹੋ ਭੈਣੋ ਤੇ ਭਰਾਵੋ? ਸੁਣ ਲਵੋ। ਜਿੱਥੇ ਨੌਕਰੀ ਕਰਦੇ ਹੋ ਉੱਥੇ ਆਪਣੀ ਗਵਾਹੀ ਲੜਕਿਆਂ ਨੂੰ ਦੱਸੋ। ਅਤੇ ਭੈਣੋ, ਨੌਕਰੀ ਕਰਨ ਵਾਲੀ ਜਗ੍ਹਾ ਤੇ ਜੋ ਪਰਮੇਸ਼ਵਰ ਨੇ ਤੁਹਾਨੂੰ ਨੌਕਰੀ ਦਿੱਤੀ ਹੈ ਅਤੇ ਜੋ ਸ਼ਾਂਤੀ ਅਤੇ ਜੀਵਨ ਪ੍ਰਭੂ ਨੇ ਤੁਹਾਨੂੰ ਦਿੱਤਾ ਹੈ, ਉਸ ਨੂੰ ਆਪਣੀਆਂ ਨਾਲ ਦੀਆਂ ਔਰਤਾਂ ਨੂੰ ਵੀ ਦੱਸੋ। ਜਵਾਨ ਭੈਣੋ ਅਤੇ ਭਰਾਵੋ, ਤੁਸੀਂ ਕਾਲਜ ਪੜ੍ਹਦੇ ਹੋ। ਤੁਸੀਂ ਆਪਣੇ ਆਤਮਿਕ ਜੀਵਨ ਦੇ ਵਿੱਚ ਜੋ ਆਨੰਦ ਪਾਇਆ ਹੈ, ਤੁਹਾਡੇ ਨਾਲ ਰਹਿਣ ਵਾਲੇ ਮਿੱਤਰ ਦੇ ਨਾਲ ਤੁਸੀਂ ਇਹ ਗੱਲਾਂ ਸਾਂਝੀਆਂ ਕਰੋ। ਤੁਸੀਂ ਜੋ ਲੜਕੇ ਹੋ, ਜੇ ਜਾ ਕੇ ਲੜਕੀ ਨਾਲ ਗੱਲ ਕਰੋਗੇ, ਉਹ ਆਸਾਨੀ ਨਾਲ ਮੇਰੀ ਗੱਲ ਸੁਣੇਗੀ। ਤੁਸੀਂ ਲੜਕੀ ਹੋ ਕੇ ਜੇ ਲੜਕੇ ਨਾਲ ਗੱਲ ਕਰੋਗੇ ਤਾਂ ਆਸਾਨੀ ਨਾਲ ਮੇਰੀ ਗੱਲ ਮੰਨੇਗਾ। ਇਹ ਸੋਚ ਕੇ ਤੁਸੀਂ ਲੜਕਾ ਲੜਕੇ ਨੂੰ ਅਤੇ ਲੜਕੀ ਲੜਕੇ ਨੂੰ ਆਸਾਨੀ ਨਾਲ ਸੁਸਮਾਚਾਰ ਸੁਣਾ ਸਕਦੇ ਹੋ, ਸੋਚ ਰਹੇ ਹੋ, ਇਹ ਗਲਤ ਆ। ਇਹ ਬਿਲਕੁਲ ਵੀ ਤੁਹਾਡੀ ਆਤਮਿਕਤਾ ਦੇ ਲਈ ਠੀਕ ਨਹੀਂ ਆ। ਤੁਸੀਂ ਲੜਕੇ ਹੋ ਤਾਂ ਲੜਕਿਆਂ ਨੂੰ ਦੱਸੋ, ਤੁਸੀਂ ਲੜਕੀਆਂ ਹੋ ਤਾਂ ਲੜਕੀਆਂ ਨੂੰ ਦੱਸੋ। ਇਹ ਹੈ ਬਾਊਂਡਰੀ ਬਣਾਉਣੀ। ਜੇ ਲੜਕੇ ਹੋ ਲੜਕੇ ਨਾਲ ਮਿੱਤਰਤਾ ਕਰੋ, ਜੇ ਲੜਕੀ ਹੋ ਲੜਕੀ ਨਾਲ ਮਿੱਤਰਤਾ ਕਰੋ, ਬਸ ਇਹੀ ਆ। ਜੇ ਲੜਕੀ ਹੋ ਕੇ ਲੜਕੇ ਨਾਲ ਮਿੱਤਰਤਾ ਕਰੋਗੇ, ਲੜਕੇ ਹੋ ਕੇ ਲੜਕੀ ਨਾਲ ਮਿੱਤਰਤਾ ਕਰੋਗੇ, ਇਹ ਮਿੱਤਰਤਾ ਦਾ ਅੱਗੇ ਜਾ ਕੇ ਕੀ ਹੋਏਗਾ? ਪਿਆਰ 'ਚ ਬਦਲ ਜਾਏਗੀ ਅਤੇ ਉਹ ਪਿਆਰ ਅੱਗੇ ਜਾ ਕੇ ਪਾਪ ਬਣਨਾ ਅਤੇ ਪਾਪ ਦਾ ਪ੍ਰਤੀਫਲ ਪ੍ਰੈਗਨੈਂਟ ਹੋਣਾ ਜ਼ਰੂਰੀ ਆ ਕਵਾਂਗੇ। ਪਿਆਰਿਓ, ਇਹ ਲੜਕੀ ਕੁਝ ਸਮੇਂ ਦਿਖਾਈ ਨਹੀਂ ਦਿੱਤੀ। ਕੁਝ ਸਮਾਂ ਬੀਤਣ ਤੋਂ ਬਾਅਦ ਉਹ ਮੇਰੇ ਕੋਲ ਆਈ, ਸਿਰ ਝੁਕਾ ਲਿਆ, ਅੱਖਾਂ ਤੋਂ ਹੰਝੂ ਵਹਿ ਰਹੇ ਸੀ। ਮੈਂ ਪੁੱਛਿਆ, ਰੋ ਰਹੀ ਸੀ, ਭੈਣ ਕੀ ਹੋਇਆ?
ਪਾਸਟਰ ਜੀ, ਜੇ ਉਸ ਦਿਨ ਮੈਂ ਤੁਹਾਡੀ ਗੱਲ ਮੰਨਦੀ ਤਾਂ ਠੀਕ ਹੁੰਦਾ। ਮੈਂ ਕੀ ਕਿਹਾ ਸੀ? ਉਹੀ। ਲੜਕਿਆਂ ਦੇ ਕੋਲ ਜਾ ਕੇ ਤੁਹਾਨੂੰ ਸੁਸਮਾਚਾਰ ਸੁਣਾਉਣ ਦੀ ਲੋੜ ਨਹੀਂ ਆ। ਉਹਨਾਂ ਨੂੰ ਉੱਧਾਰ 'ਚ ਲਿਆਉਣ ਲਈ ਪਰਮੇਸ਼ਵਰ ਦੂਜਿਆਂ ਨੂੰ ਉੱਥੇ ਭੇਜਣਗੇ ਅਤੇ ਤੂੰ ਲੜਕੀ ਹੋ ਕੇ ਉੱਥੇ ਜਾ ਕੇ ਉਹਨਾਂ ਦੇ ਫਲੈਟ 'ਚ ਜਾ ਕੇ ਸੁਸਮਾਚਾਰ ਸੁਣਾਉਣਾ, ਇਹ ਤੇਰੀ ਆਤਮਿਕਤਾ ਲਈ ਠੀਕ ਨਹੀਂ ਆ। ਇੱਕ ਪਾਸਟਰ ਦੇ ਰੂਪ 'ਚ ਜੇ ਤੁਸੀਂ ਮੈਨੂੰ ਸਮਝਾਇਆ ਤਾਂ, ਅਤੇ ਮੈਂ ਤੁਹਾਡੀ ਗੱਲ ਨੂੰ ਉਸ ਦਿਨ ਚੰਗੀ ਸਲਾਹ ਦੇ ਰੂਪ 'ਚ ਨਹੀਂ ਲਿਆ। ਪਾਸਟਰ ਜੀ ਨੂੰ ਸਮਝ ਨਹੀਂ ਆ ਰਿਹਾ ਮੇਰੀ ਜ਼ਿੰਮੇਵਾਰੀ ਕੀ ਆ, ਇਹ ਸੋਚ ਕੇ ਮੈਂ ਜਲਦਬਾਜ਼ੀ ਕੀਤੀ, ਜਾ ਕੇ ਮੈਂ ਉਹਨਾਂ ਨੂੰ ਸੁਸਮਾਚਾਰ ਸੁਣਾਉਣਾ ਸ਼ੁਰੂ ਕਰ ਦਿੱਤਾ। ਮੈਂ ਕਿਹਾ, ਠੀਕ ਆ, ਜੇ ਜਾ ਕੇ ਸੁਸਮਾਚਾਰ ਸੁਣਾਇਆ ਹੈ ਤਾਂ ਹੁਣ ਕਿਉਂ ਰੋ ਰਹੀ ਆ? ਪਾਸਟਰ ਜੀ, ਉਹਨਾਂ ਨੂੰ ਪ੍ਰਭੂ ਕੋਲ ਲੈ ਕੇ ਆਉਣਾ ਹੈ। ਸੋਚ ਕੇ ਮੈਂ ਕੋਸ਼ਿਸ਼ ਕੀਤੀ ਤਾਂ ਉਹਨਾਂ ਸਾਰਿਆਂ ਨੇ ਮਿਲ ਕੇ ਮੈਨੂੰ ਪਾਪ 'ਚ ਸੁੱਟ ਦਿੱਤਾ ਅਤੇ ਅੱਜ ਮੇਰੇ ਜੀਵਨ ਨੂੰ ਨਾਸ਼ ਕਰਕੇ ਮੈਨੂੰ ਵੈਸ਼ਿਆ ਬਣਾ ਦਿੱਤਾ। ਉਹਨਾਂ ਸਾਰਿਆਂ ਲਈ ਮੈਂ ਕਠਪੁਤਲੀ ਬਣ ਗਈ ਹਾਂ। ਮੈਂ ਪਾਪ 'ਚ ਜੀ ਰਹੀ ਹਾਂ। ਕਿੰਨੇ ਦੁੱਖ ਦੀ ਗੱਲ ਆ। ਸੁਸਮਾਚਾਰ ਸੁਣਾਉਣਾ ਹੈ। ਉਹ ਜਦ ਸੁਣਾਉਣ ਦੇ ਲਈ ਗਈ ਤਾਂ ਪਰ ਉਹ ਆਪਣੇ ਆਪ ਦੇ ਲਈ ਬਾਉਂਡਰੀਜ਼ ਨਹੀਂ ਬਣਾ ਸਕੀ। ਲੜਕੀ ਆ ਕੇ ਰੋ ਰਹੀ ਸੀ, ਪਿਆਰੇ, ਉਹਦਾ ਵਿਆਹ ਨਹੀਂ ਹੋਇਆ, ਉਹ ਰੋ ਰਹੀ ਸੀ। ਮੈਂ ਸੋਚਿਆ ਸੀ ਮੈਂ ਉਹਨਾਂ ਨੂੰ ਜਾ ਕੇ ਉੱਧਾਰ 'ਚ ਲੈ ਕੇ ਆਈ ਹਾਂ, ਪਰ ਉਹਨਾਂ ਸਾਰਿਆਂ ਨੇ ਮਿਲ ਕੇ ਮੇਰੇ ਨਾਲ ਗਲਤ ਕੰਮ ਕਰਨ ਦੇ ਲਈ ਪਲਾਨ ਬਣਾਇਆ। ਮੈਂ ਹਾਰ ਗਈ। ਉਹਨਾਂ ਦੇ ਵਿੱਚ ਮੈਂ ਗੁਲਾਮ ਬਣ ਗਈ। ਭੈਣ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ, ਤੂੰ ਜੋ ਸੋਚ ਰਹੀ ਆਂ ਉਹ ਤੈਨੂੰ ਆਤਮਿਕ ਲੱਗ ਰਿਹਾ ਸੀ, ਪਰ ਉਹ ਖਤਰਾ ਸੀ। ਉਸ ਦਿਨ ਤੁਸੀਂ ਦੱਸਿਆ ਸੀ, ਮੈਂ ਸੁਣ ਲਿਆ ਸੀ। ਅੱਜ ਉਸ ਦੀ ਮੈਂ ਕੀਮਤ ਚੁਕਾ ਰਹੀ ਹਾਂ। ਕੋਈ ਸਾਡੇ ਵਿਚਕਾਰ ਹੈ? ਲੜਕੇ ਆਂ ਤਾਂ ਲੜਕੇ ਨੂੰ ਸੁਸਮਾਚਾਰ ਸੁਣਾਓ, ਜੇ ਲੜਕੀਆਂ ਹੋ ਤਾਂ ਲੜਕੀਆਂ ਨੂੰ ਹੀ ਸੁਸਮਾਚਾਰ ਸੁਣਾਓ। ਬਸ ਇਹੀ, ਲੜਕੀ ਹੋ ਕੇ ਲੜਕੇ ਨੂੰ ਸੁਸਮਾਚਾਰ ਨਾ ਸੁਣਾਓ। ਉਹ ਸਹਿਕਰਮੀ ਹੋ ਸਕਦਾ ਹੈ, ਮਿੱਤਰ ਹੋ ਸਕਦਾ ਹੈ, ਰਿਸ਼ਤੇਦਾਰ ਹੋ ਸਕਦਾ ਹੈ। ਆਤਮਿਕ ਜੀਵਨ ਦੇ ਵਿੱਚ ਗਲਤ ਕਦਮ ਚੱਕਣ ਦੀ ਕੋਸ਼ਿਸ਼ ਨਾ ਕਰਿਓ। ਆਮ ਤੌਰ ਤੇ ਸ਼ੈਤਾਨ ਕੀ ਕਰਦਾ ਹੈ ਜਾਣਦੇ ਹੋ? ਚਿਕਨੀਆਂ ਚੁਪੜੀਆਂ ਗੱਲਾਂ ਦੇ ਦੁਆਰਾ ਤੁਹਾਨੂੰ ਵਸ ਵਿੱਚ ਕਰਦਾ ਹੈ, ਨਰਕ ਪਹੁੰਚਾ ਦਿੰਦਾ ਹੈ, ਤੁਹਾਡੇ ਜੀਵਨ ਨੂੰ ਨਾਸ਼ ਕਰ ਦਿੰਦਾ ਹੈ। ਇਹਨਾਂ ਕਹਾਵਤਾਂ ਨੂੰ ਕਿਹਨੇ ਲਿਖਿਆ ਹੈ? ਦੱਸੋ ਕਿਹਨੇ ਲਿਖਿਆ? ਰਾਜਾ ਸੁਲੇਮਾਨ, ਜੋ ਬੁੱਧਵਾਨ ਸੀ। ਦਾਊਦ ਨੇ ਆਪਣੀ ਮੌਤ ਦੇ ਅੰਤਿਮ ਦਿਨਾਂ ਦੇ ਵਿੱਚ ਸੁਲੇਮਾਨ ਨੂੰ ਕੁਝ ਗੱਲਾਂ ਦੱਸੀਆਂ। ਕੀ ਕਹੀਆਂ? ਆਓ ਅਸੀਂ ਵੇਖਦੇ ਹਾਂ। ਪਹਿਲਾ ਰਾਜਾ ਦੂਸਰਾ ਅਧਿਆਇ। ਦਾਊਦ ਨੇ ਮਰਨ ਤੋਂ ਪਹਿਲਾਂ ਕੀ ਕੀਤਾ ਵੇਖਦੇ ਹਾਂ। ਜਦ ਦਾਊਦ ਦੇ ਮਰਨ ਦਾ ਸਮਾਂ ਨੇੜੇ ਆਇਆ ਤਾਂ ਤਦ ਉਸਨੇ ਆਪਣੇ ਪੁੱਤਰ ਸੁਲੇਮਾਨ ਨੂੰ ਕਿਹਾ, ਮੈਂ ਸੰਸਾਰ ਦੀ ਰੀਤ ਅਨੁਸਾਰ ਅੱਗੇ ਵਧਣ ਵਾਲਾ ਹਾਂ, ਇਸ ਲਈ ਤੂੰ ਹੌਸਲਾ ਰੱਖ ਕੇ ਅੱਗੇ ਵਧਦਾ ਜਾ ਅਤੇ ਜੋ ਕੁਝ ਤੈਨੂੰ ਤੇਰੇ ਪਰਮੇਸ਼ਵਰ ਯਹੋਵਾ ਨੇ ਤੈਨੂੰ ਸੌਂਪਿਆ ਹੈ ਉਸ ਨੂੰ ਬਚਾ ਕੇ ਉਸ ਦੇ ਰਾਹਾਂ ਤੇ ਚੱਲਿਆ ਕਰੀਂ ਅਤੇ ਜਿਸ ਤਰ੍ਹਾਂ ਮੂਸਾ ਦੀ ਵਿਵਸਥਾ 'ਚ ਲਿਖਿਆ ਗਿਆ ਹੈ, ਉਸੇ ਤਰ੍ਹਾਂ ਉਹਦੇ ਹੁਕਮ, ਉਹਦੀਆਂ ਆਗਿਆਵਾਂ, ਉਹਦੀਆਂ ਗੱਲਾਂ ਅਤੇ ਚੇਤਾਵਨੀਆਂ ਦਾ ਪਾਲਨ ਕਰਦਾ ਰਹੀਂ ਅਤੇ ਜਿਹਦੇ ਨਾਲ ਜੋ ਕੁਝ ਵੀ ਤੂੰ ਕਰੇ ਅਤੇ ਜਿੱਥੇ ਕਿਤੇ ਤੂੰ ਜਾਵੇਂ, ਉੱਥੇ ਸਫਲ ਹੋਵੇਂ ਅਤੇ ਯਹੋਵਾ ਆਪਣਾ ਉਹ ਵਚਨ ਪੂਰਾ ਕਰੇ ਜੋ ਉਸਨੇ ਮੇਰੇ ਬਾਰੇ ਕਿਹਾ ਸੀ। ਜੇ ਤੇਰੀ ਸੰਤਾਨ ਆਪਣੀ ਚਾਲ ਦੇ ਬਾਰੇ ਬੜਾ ਧਿਆਨ ਰੱਖੇ ਅਤੇ ਆਪਣੇ ਸਾਰੇ ਦਿਲ ਅਤੇ ਪੂਰੀ ਜਾਨ ਤੋਂ ਸੱਚਾਈ ਦੇ ਨਾਲ ਮੇਰੇ ਪਿੱਛੇ ਚੱਲਦਾ ਰਵੇ, ਤਾਂ ਤੂੰ ਇਜ਼ਰਾਈਲ ਦੀ ਗੱਦੀ ਤੇ ਵਿਰਾਜਣ ਵਾਲੇ ਦੀ ਤੇਰੇ ਪਰਿਵਾਰ 'ਚ, ਤੇਰੇ ਘਰਾਣੇ ਦੇ ਵਿੱਚ ਘਟੀ ਨਾ ਹੋਏਗੀ। ਹੇ ਮੇਰੇ ਪੁੱਤਰ, ਸੰਸਾਰ ਦੀ ਰੀਤ ਅਨੁਸਾਰ ਮੈਂ ਜਾਣ ਵਾਲਾ ਹਾਂ, ਯਾਨੀ ਮੈਂ ਮਰਨ ਵਾਲਾ ਹਾਂ, ਪਰ ਮੇਰੀ ਸਲਾਹ ਇਹ ਹੈ ਕਿ ਪਰਮੇਸ਼ਵਰ ਦੀ ਵਿਵਸਥਾ ਦੇ ਅਨੁਸਾਰ ਤੂੰ ਚੱਲ। ਜੇ ਪਰਮੇਸ਼ਵਰ ਦੀ ਵਿਵਸਥਾ ਦੇ ਅਨੁਸਾਰ ਤੂੰ ਚੱਲੇਂਗਾ ਤਾਂ ਤੂੰ ਜੋ ਵੀ ਕੰਮ ਕਰੇਂਗਾ ਉਹਦੇ ਵਿੱਚ ਸਫਲਤਾ ਪਾਵੇਂਗਾ। ਜੇ ਆਮ ਬੋਲੀ ਵਿੱਚ ਕਹਿਣਾ ਹੈ ਤਾਂ ਹੇ ਮੇਰੇ ਪੁੱਤਰ, ਪਰਮੇਸ਼ਵਰ ਦੀ ਆਗਿਆ ਮੰਨ। ਇਹ ਕਿਹਾ, ਪਰਮੇਸ਼ਵਰ ਦੀ ਆਗਿਆ ਮੰਨ। ਹਾਂ, ਥੋੜਾ ਅੱਗੇ ਵੇਖਾਂਗੇ। ਵਿਵਸਥਾ ਸਾਰ ਦੀ ਕਿਤਾਬ 7ਵਾਂ ਅਧਿਆਇ, ਸ਼ੁਰੂ ਦੇ ਕੁਝ ਵਚਨ। ਫਿਰ ਤੇਰਾ ਪਰਮੇਸ਼ਵਰ ਯਹੋਵਾ ਉਸ ਦੇਸ਼ ਦਾ ਅਧਿਕਾਰੀ ਜਿਨ੍ਹਾਂ ਦਾ ਤੈਨੂੰ ਬਣਾਉਣ ਜਾ ਰਿਹਾ ਹੈ, ਉਸ ਜਗ੍ਹਾ ਜਦ ਪਹੁੰਚਾਏ ਅਤੇ ਤੇਰੇ ਸਾਹਮਣੇ ਉਹ ਹਿੱਤੀ, ਗਰਗਾਸ਼ੀ, ਐਮੋਰੀ, ਕਨਾਨੀ, ਪਰੀਜੀ, ਹਿੱਬੀ ਅਤੇ ਯਬੂਸੀ ਨਾਮ ਦੀਆਂ ਕਈ ਜਾਤੀਆਂ ਨੂੰ, ਅਰਥਾਤ ਤੇਰੇ ਤੋਂ ਵੱਡੀ ਅਤੇ ਸਾਮਰਥੀ ਸੱਤਾਂ ਜਾਤੀਆਂ ਨੂੰ ਬਾਹਰ ਕੱਢ ਦੇ ਅਤੇ ਤੇਰਾ ਪਰਮੇਸ਼ਵਰ ਯਹੋਵਾ ਉਹਨਾਂ ਨੂੰ ਤੇਰੇ ਦੁਆਰਾ ਹਰਾਵੇ। ਜਦ ਉਹਨਾਂ ਤੇ ਤੂੰ ਜਿੱਤ ਪਾ ਲਵੇਂ, ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਨਾਸ਼ ਕਰ ਦੇਵੀਂ। ਨਾ ਉਹਨਾਂ ਦੇ ਨਾਲ ਵਾਅਦਾ ਕਰੀਂ, ਨਾ ਉਹਨਾਂ ਤੇ ਦਇਆ ਕਰਨੀ ਅਤੇ ਨਾ ਉਹਨਾਂ ਦੇ ਨਾਲ ਵਿਆਹ ਸ਼ਾਦੀਆਂ ਕਰਨੇ। ਨਾ ਆਪਣੀਆਂ ਧੀਆਂ ਉਹਨਾਂ ਦੇ ਪੁੱਤਰਾਂ ਦੇ ਨਾਲ ਵਿਆਹਿਓ ਅਤੇ ਨਾ ਹੀ ਉਹਨਾਂ ਦੀਆਂ ਧੀਆਂ ਆਪਣੇ ਪੁੱਤਰਾਂ ਦੇ ਲਈ ਵਿਆਹਿਓ। ਦਾਊਦ ਆਪਣੀ ਮੌਤ ਦੇ ਆਖਰੀ ਦਿਨਾਂ ਦੇ ਵਿੱਚ ਆਖਰੀ ਸਲਾਹ ਕੀ ਦੇ ਰਿਹਾ ਸੀ, ਤੁਸੀਂ ਜਾਣਦੇ ਹੋ? ਹੇ ਮੇਰੇ ਪੁੱਤਰ, ਮੈਂ ਜਾ ਰਿਹਾ ਹਾਂ ਬੇਟੇ, ਤੂੰ ਇੱਕ ਕੰਮ ਕਰੀਂ। ਕੀ ਆ ਪਿਤਾ ਜੀ? ਪਰਮੇਸ਼ਵਰ ਦੇ ਕਹੇ ਅਨੁਸਾਰ ਕਰਨਾ, ਮੂਸਾ ਦੀ ਵਿਵਸਥਾ ਦੇ ਅਨੁਸਾਰ ਤੂੰ ਜੀਵੀਂ, ਤਦ ਤੁਸੀਂ ਜੋ ਵੀ ਕੰਮ ਕਰੋਗੇ ਉਸ ਕੰਮ 'ਚ ਸਫਲ ਹੋਵੋਗੇ। ਇਸ ਤਰ੍ਹਾਂ ਕਿਹਾ, ਵਿਵਸਥਾ ਉਹਨਾਂ ਨੂੰ ਦਿੱਤੀ ਗਈ। ਉਹਨਾਂ ਨੇ ਵਿਵਸਥਾ ਦੇ ਅਨੁਸਾਰ ਚੱਲਣਾ ਹੈ। ਪਰਿਜੀਆਂ ਜਾਂ ਮੁਆਬੀਆਂ ਅਤੇ ਹਿੱਬੀਆਂ ਵਿੱਚੋਂ, ਇਹਨਾਂ ਵਿੱਚੋਂ ਕਿਸੇ ਦੇ ਨਾਲ ਵੀ ਤੂੰ ਆਪਣਾ ਰਿਸ਼ਤਾ ਨਾ ਬਣਾਵੀਂ, ਤੈਨੂੰ ਇਹ ਆਗਿਆ ਨਹੀਂ ਆ। ਜੇ ਤੂੰ ਉਹਨਾਂ ਦੇ ਨਾਲ ਰਿਸ਼ਤਾ ਰੱਖੇਂਗਾ ਤਾਂ ਨਾਸ਼ ਹੋ ਜਾਏਗਾ, ਜਲਦ ਮਰ ਜਾਵੇਂਗਾ। ਪਰਮੇਸ਼ਵਰ ਨੇ ਇਜ਼ਰਾਈਲੀ ਪ੍ਰਜਾ ਨੂੰ ਚੇਤਾਵਨੀ ਦਿੱਤੀ। ਪਹਿਲੇ ਰਾਜੇ ਦੀ ਕਿਤਾਬ 11ਵਾਂ ਅਧਿਆਏ, ਸ਼ੁਰੂ ਦੇ ਕੁਝ ਵਚਨਾਂ ਨੂੰ।
ਅਤੇ ਰਾਜਾ ਸੁਲੇਮਾਨ ਫਿਰੌਨ ਦੀ ਬੇਟੀ ਅਤੇ ਬਹੁਤ ਸਾਰੀਆਂ ਵਿਜਾਤੀਆਂ ਔਰਤਾਂ ਦੇ ਨਾਲ, ਜੋ ਮੋਆਬੀ, ਐਦੋਮੀ, ਯਦੋਮੀ ਅਤੇ ਜੋ ਹਿੱਤੀ ਸੀ, ਸੰਗਤੀ ਰੱਖਣ ਲੱਗਾ। ਉਹ ਉਹਨਾਂ ਜਾਤੀਆਂ ਦੀ ਸੀ ਜਿਹਦੇ ਲਈ ਯਹੋਵਾ ਨੇ ਉਸ ਨੂੰ ਕਿਹਾ ਸੀ ਕਿ ਤੂੰ ਉਹਨਾਂ ਦੇ ਨਾਲ ਕੋਈ ਸੰਗਤੀ ਕਰੀਂ ਅਤੇ ਨਾ ਹੀ ਉਹ ਤੇਰੇ ਨਾਲ ਸੰਗਤੀ ਕਰੇ। ਉਹ ਤੇਰਾ ਮਨ ਆਪਣੇ ਦੇਵਤਿਆਂ ਦੇ ਵੱਲ ਜ਼ਰੂਰ ਫੇਰ ਲੈਣਗੀਆਂ। ਉਹਨਾਂ ਦੇ ਪਿਆਰ ਦੇ ਵਿੱਚ ਸੁਲੇਮਾਨ ਲੁਪਤ ਹੋ ਗਿਆ, ਉਹਨਾਂ ਦੇ ਨਾਲ ਹੀ ਰਹਿਣ ਲੱਗਾ। ਉਸ ਦੇ 300 ਰਾਣੀਆਂ ਅਤੇ ਰਖੇਲਾਂ, ਉਹਦੀਆਂ ਇਹਨਾਂ ਔਰਤਾਂ ਨੇ ਉਹਦਾ ਮਨ ਬਹਿਕਾ ਦਿੱਤਾ। ਅਤੇ ਜਦ ਸੁਲੇਮਾਨ ਬਜ਼ੁਰਗ ਹੋ ਗਿਆ, ਤਦ ਉਸ ਦੀਆਂ ਔਰਤਾਂ ਨੇ ਉਸ ਦਾ ਮਨ ਪਰਾਏ ਦੇਵਤਿਆਂ ਦੇ ਵੱਲ ਲਾ ਦਿੱਤਾ ਅਤੇ ਉਸ ਦਾ ਮਨ ਆਪਣੇ ਪਿਤਾ ਦਾਊਦ ਦੀ ਤਰ੍ਹਾਂ ਆਪਣੇ ਪਰਮੇਸ਼ਵਰ ਯਹੋਵਾ ਉੱਪਰ ਪੂਰੀ ਤਰ੍ਹਾਂ ਨਾ ਲੱਗਿਆ ਰਿਹਾ। ਸੁਲੇਮਾਨ ਨੇ ਹੀ ਲਿਖਿਆ ਸੀ ਇਹ ਅਦਭੁਤ ਕਹਾਵਤਾਂ ਦੇ ਵਚਨਾਂ ਨੂੰ, ਹੇ ਮੇਰੇ ਪੁੱਤਰ, ਪਰਾਈ ਔਰਤ ਕੋਲ ਨਾ ਜਾਈਂ, ਉਹਦੀਆਂ ਗੱਲਾਂ ਚਿਕਨੀਆਂ ਹੋਣਗੀਆਂ, ਪਰ ਉਹਦਾ ਰਾਹ ਨਰਕ ਲੈ ਕੇ ਜਾਏਗਾ, ਉਹ ਮਨ ਨੂੰ ਨਾਸ਼ ਕਰ ਦੇਵੇਗਾ। ਕਿਰਪਾ ਕਰਕੇ ਪਰਾਈ ਔਰਤ ਕੋਲ ਨਾ ਜਾਇਓ। ਭੈਣੋ, ਪਰਾਏ ਮਰਦ ਦੇ ਕੋਲ ਨਾ ਜਾਇਓ। ਮਿੱਠੀਆਂ ਮਿੱਠੀਆਂ ਗੱਲਾਂ ਕਰਨ ਵਾਲੇ ਮਿੱਤਰਾਂ ਤੇ ਵਿਸ਼ਵਾਸ ਕਰਕੇ ਆਪਣੇ ਜੀਵਨ ਨੂੰ ਕਦੇ ਵੀ ਬਰਬਾਦ ਨਾ ਕਰਿਓ। ਅਦਭੁਤ ਤਰੀਕੇ ਨਾਲ ਸੁਲੇਮਾਨ ਨੇ ਇਹ ਨੀਤੀ ਵਚਨ ਲਿਖੇ ਆ, ਪਰ ਇਹਨਾਂ ਆਪਣੇ ਜੀਵਨ ਦੇ ਵਿੱਚ ਸੁਲੇਮਾਨ ਇਹਨਾਂ ਨੀਤੀ ਵਚਨਾਂ ਦਾ ਪਾਲਨ ਨਾ ਕਰ ਸਕਿਆ। ਪਰਮੇਸ਼ਵਰ ਨੇ ਜਿਨ੍ਹਾਂ ਨਾਲ ਰਿਸ਼ਤਾ ਰੱਖਣਾ ਮਨਾ ਕੀਤਾ, ਉਹਨਾਂ ਨਾਲ ਰਿਸ਼ਤਾ ਰੱਖਿਆ। ਪਰਮੇਸ਼ਵਰ ਨੇ ਜਿਨ੍ਹਾਂ ਨਾਲ ਮਿੱਤਰਤਾ ਮਨਾ ਕੀਤਾ ਸੀ, ਉਹਨਾਂ ਨਾਲ ਹੀ ਕੀਤੀ। ਜਿਨ੍ਹਾਂ ਨਾਲ ਪਰਮੇਸ਼ਵਰ ਨੇ ਵਿਆਹ ਮਨਾ ਕੀਤਾ ਸੀ, ਉਹਨਾਂ ਦੇ ਨਾਲ ਹੀ ਉਸਨੇ ਵਿਆਹ ਕੀਤਾ। ਸੁਲੇਮਾਨ ਨੇ ਸੋਚਿਆ ਸੀ ਕਿ ਮੈਂ ਸਮਝਦਾਰ ਹਾਂ, ਇਸ ਲਈ ਮੈਨੂੰ ਕੁਝ ਨਹੀਂ ਹੋਵੇਗਾ, ਮੇਰਾ ਕੁਝ ਨਹੀਂ ਵਿਗੜੇਗਾ, ਮੈਨੂੰ ਕੁਝ ਨਹੀਂ ਹੋਏਗਾ। ਇਸ ਤਰ੍ਹਾਂ ਉਹਨੇ ਸੋਚਿਆ। ਪਰਮੇਸ਼ਵਰ ਨੇ ਵਿਵਸਥਾ 'ਚ ਕੀ ਕਿਹਾ ਸੀ? ਇਹਨਾਂ ਵਿੱਚੋਂ ਕਿਸੇ ਦੇ ਨਾਲ ਵੀ ਤੂੰ ਕੋਈ ਨਾਤਾ ਨਹੀਂ ਰੱਖਣਾ ਅਤੇ ਨਾ ਹੀ ਕੋਈ ਰਿਸ਼ਤਾ ਰੱਖਣਾ। ਜੇ ਤੂੰ ਇਸ ਤਰ੍ਹਾਂ ਕਰੇਂਗਾ ਤਾਂ ਤੇਰੀ ਉਮਰ ਨੂੰ ਮੈਂ ਘਟਾ ਦਿਆਂਗਾ। ਪਰਮੇਸ਼ਵਰ ਨੇ ਪਹਿਲਾਂ ਹੀ ਕਹਿ ਦਿੱਤਾ ਸੀ। ਸੁਲੇਮਾਨ ਨੇ ਜਦ ਰਾਜ ਕਰਨਾ ਸ਼ੁਰੂ ਕੀਤਾ, ਉਸ ਸਮੇਂ ਉਹਦੀ ਉਮਰ 16 ਜਾਂ 17 ਸਾਲ ਦੀ ਹੋਵੇਗੀ। ਇਹ ਬਾਈਬਲ ਦੇ ਵਿਦਵਾਨ ਦੱਸਦੇ ਆ। ਸੁਲੇਮਾਨ ਨੇ 40 ਸਾਲ ਰਾਜ ਕੀਤਾ ਅਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਜੇ ਸੁਲੇਮਾਨ 40 ਸਾਲ ਰਾਜ ਕਰਕੇ ਮਰਿਆ ਹੈ ਤਾਂ ਉਹ 40 ਸਾਲ, ਉਸ ਤੋਂ ਪਹਿਲਾਂ ਦੇ 16 ਜਾਂ 17 ਸਾਲ, ਜੇ ਦੋਨਾਂ ਨੂੰ ਜੋੜੀਏ ਤਾਂ ਕਿੰਨੇ ਹੈ?
56 ਜਾਂ 57 ਸਾਲ ਹੁੰਦੇ ਆ। ਮੈਂ ਪੁੱਛਦਾ ਹਾਂ, 56 ਜਾਂ 57 ਸਾਲ 'ਚ ਜੇ ਇੱਕ ਵਿਅਕਤੀ ਮਰਿਆ ਹੈ ਤਾਂ ਉਹ ਬੁਢਾਪੇ 'ਚ ਮਰਿਆ ਹੈ ਜਾਂ ਅਧੇੜ ਉਮਰ 'ਚ ਮਰਿਆ? ਕੁਝ ਬਾਈਬਲ ਦੇ ਵਿਦਵਾਨਾਂ ਦਾ ਇਹ ਮੰਨਣਾ ਹੈ 56 ਜਾਂ 57 ਸਾਲ ਦੀ ਉਮਰ ਦੇ ਵਿੱਚ ਹੀ ਸੁਲੇਮਾਨ ਮਰ ਗਿਆ। ਕੁਝ ਬਾਈਬਲ ਦੇ ਵਿਦਵਾਨਾਂ ਦਾ ਇਹ ਵੀ ਮੰਨਣਾ ਹੈ ਕਿ ਸੁਲੇਮਾਨ 40 ਸਾਲਾਂ ਤੱਕ ਰਾਜ ਕਰਨ ਤੋਂ ਬਾਅਦ ਉਸ ਦਾ ਰਾਜ ਆਪਣੀ ਮਨਮਰਜ਼ੀ ਅਤੇ ਅਪਵਿੱਤਰਤਾ ਨਾਲ ਕਰਦਾ ਰਿਹਾ, ਇਸ ਲਈ ਉਹ ਆਪਣੇ ਰਾਜ ਨੂੰ ਗਵਾ ਬੈਠਾ। ਉਸ ਤੋਂ ਬਾਅਦ ਪਸ਼ਚਾਤਾਪ ਕੀਤਾ ਅਤੇ ਉਸਨੇ ਉਪਦੇਸ਼ਕ ਦੀ ਕਿਤਾਬ ਲਿਖੀ। ਇਸ ਤਰ੍ਹਾਂ ਬਾਈਬਲ ਦੇ ਵਿਦਵਾਨ ਦੱਸਦੇ ਆ, ਚਾਹੇ ਕੁਝ ਵੀ ਹੋਇਆ ਹੋਵੇ ਭੈਣੋ ਅਤੇ ਭਰਾਵੋ, ਸੁਲੇਮਾਨ ਜੋ ਆਪਣੇ ਆਪ ਨੂੰ ਬੜਾ ਸਮਝਦਾਰ ਸਮਝਦਾ ਸੀ, ਉਹਨੇ ਕਿੱਥੇ ਗਲਤੀ ਕੀਤੀ ਜਾਣਦੇ ਹੋ? ਬਾਉਂਡਰੀਆਂ ਬਣਾਉਣ 'ਚ। ਮੈਂ ਆਤਮਿਕ ਹਾਂ, ਜੇ ਮੈਂ ਵਿਆਹ ਕਰਾਂ ਤਾਂ ਮੈਂ ਆਤਮਿਕ ਔਰਤ ਨਾਲ ਹੀ ਵਿਆਹ ਕਰਨਾ ਹੈ। ਐਸੀ ਬਾਉਂਡਰੀ ਬਣਾਉਣ ਦੇ ਬਦਲੇ ਕਿਸੇ ਨਾਲ ਵੀ ਕਰ ਲਵਾਂ ਤਾਂ ਕੀ ਹੋਏਗਾ? ਇਸ ਤਰ੍ਹਾਂ ਸੁਲੇਮਾਨ ਨੇ ਸੋਚਿਆ ਹੋਏਗਾ, ਮੈਂ ਬੜਾ ਆਤਮਿਕ ਹਾਂ, ਮੈਂ ਬੜਾ ਬੁੱਧਵਾਨ ਹਾਂ, ਇਸ ਲਈ ਮੈਂ ਅਨਿਆ ਜਾਤੀ ਔਰਤਾਂ ਨਾਲ ਵਿਆਹ ਕਰ ਲਿਆ ਹੈ, ਤਾਂ ਵੀ ਮੈਂ ਇਹਨਾਂ ਨੂੰ ਵੀ ਆਤਮਿਕਤਾ ਵਿੱਚ ਲੈ ਆਵਾਂਗਾ। ਐਸੇ ਵਹਿਮ 'ਚ ਹੋਵੇਗਾ। ਮੈਂ ਤੁਹਾਡੇ ਤੋਂ ਸਵਾਲ ਪੁੱਛਣਾ ਚਾਹੁੰਦਾ ਹਾਂ। ਮੈਂ ਉੱਪਰ ਖੜ੍ਹਾ ਹਾਂ, ਤੁਹਾਡੇ ਵਿੱਚੋਂ ਇੱਕ ਥੱਲੇ ਆ ਕੇ ਖੜਿਆ ਹੈ। ਮੰਨ ਲਓ ਉਹਦਾ ਵਜ਼ਨ ਮੇਰੇ ਨਾਲੋਂ ਘੱਟ ਹੋਏਗਾ ਅਤੇ ਉਹ ਕਮਜ਼ੋਰ ਹੈ। ਮੈਂ ਪੁੱਛਦਾ ਹਾਂ, ਜੋ ਮੈਂ ਤਗੜਾ ਹਾਂ, ਮੇਰਾ ਉਸ ਨੂੰ ਥੱਲਿਓਂ ਖਿੱਚਣਾ ਆਸਾਨ ਹੈ ਜਾਂ ਉਹ ਜੋ ਕਮਜ਼ੋਰ ਹੈ ਉਸ ਨੂੰ ਉੱਪਰੋਂ ਖਿੱਚਣਾ ਆਸਾਨ ਹੈ? ਆਸਾਨ ਕੀ ਆ ਦੱਸੋ? ਮੈਂ ਕਿੰਨਾ ਵੀ ਤਾਕਤਵਰ ਹਾਂ, ਚਾਹੇ ਜੋ ਥੱਲੇ ਖੜਾ ਉਹ ਕਮਜ਼ੋਰ ਆ, ਥੱਲੇ ਖਿੱਚਣਾ ਆਸਾਨ ਆ। ਸੁਲੇਮਾਨ ਨੇ ਗਲਤੀ ਕੀਤੀ। ਮੈਂ ਤਾਕਤਵਰ ਹਾਂ ਨਾ, ਮੈਂ ਬਲਵਾਨ ਹਾਂ ਨਾ, ਮੈਂ ਜੋ ਤਾਕਤਵਰ ਹਾਂ ਉਸ ਔਰਤ ਨੂੰ ਆਤਮਿਕ ਬਣਾਵਾਂਗਾ, ਸ਼ਾਇਦ ਇਸ ਤਰ੍ਹਾਂ ਸੋਚਿਆ ਹੋਏਗਾ। ਇੱਕ ਨਹੀਂ, ਦੋ ਨਹੀਂ, 700 ਸੀ ਪਲੱਸ 300 ਸੀ, ਸਾਰੀਆਂ ਮਿਲਾ ਕੇ ਬੋਲੋ 1000 ਔਰਤਾਂ। ਇਹ ਜ਼ਰੂਰੀ ਸੀ? ਉਹ ਸਮਝਦਾਰ ਸੀ, ਪਰ ਆਪਣੇ ਆਤਮਿਕ ਜੀਵਨ 'ਚ ਬਾਉਂਡਰੀਜ਼ ਬਣਾਉਣ ਦੇ ਵਿਸ਼ੇ 'ਚ ਉਹ ਹਾਰ ਗਿਆ। ਅੱਜ ਭੈਣੋ ਅਤੇ ਭਰਾਵੋ, ਜਵਾਨ ਭੈਣੋ ਤੇ ਭਰਾਵੋ, ਆਤਮਿਕ ਸਮਾਜ ਸਾਡੇ ਜੀਵਨ 'ਚ ਸਭ ਤੋਂ ਜ਼ਰੂਰੀ ਹੈ ਪਰਮੇਸ਼ਵਰ ਦਾ ਦਿੱਤਾ ਗਿਆ ਉੱਧਾਰ ਅਤੇ ਸਾਡੇ ਗੁਨਾਹਾਂ ਤੋਂ ਸਾਨੂੰ ਮਿਲੀ ਹੋਈ ਮਾਫੀ। ਇਸ ਕੀਮਤੀ ਜੀਵਨ ਨੂੰ ਪਾਪਮਈ ਥੋੜੇ ਸਮੇਂ ਦੇ ਆਨੰਦ ਦੇ ਵਿੱਚ ਨਾਸ਼ ਨਾ ਕਰਿਓ। ਮੈਂ ਫਿਰ ਕਹਿ ਰਿਹਾ ਹਾਂ, ਸਤੀਸ਼ ਕੁਮਾਰ ਦੇ ਦੇਣ ਵਾਲੇ ਸੰਦੇਸ਼ਾਂ ਤੋਂ ਵੀ ਵੱਧ ਕੇ, ਸਤੀਸ਼ ਕੁਮਾਰ ਦੀ ਸੇਵਾ ਤੋਂ ਵੀ ਵੱਧ ਕੇ, ਸਤੀਸ਼ ਕੁਮਾਰ ਦੀ ਗਵਾਹੀ ਬਹੁਤ ਹੀ ਬਹੁਤ ਹੀ ਜ਼ਰੂਰੀ ਹੈ। ਜੇ ਅੱਜ ਕਹੀਏ ਕਿ ਤੁਹਾਡੇ ਜੀਵਨ 'ਚ ਕੀ ਜ਼ਰੂਰੀ ਆ, ਉਹ ਗਵਾਹੀ ਹੈ। ਆਪਣੀ ਗਵਾਹੀ ਨੂੰ ਵਿਗਾੜ ਕੇ, ਪਰਮੇਸ਼ਵਰ ਦੀ ਦਿੱਤੀ ਪਵਿੱਤਰਤਾ ਨੂੰ ਵਿਗਾੜ ਕੇ, ਫਾਲਤੂ ਮਿੱਤਰਤਾ ਦੇ ਦੁਆਰਾ, ਫਾਲਤੂ ਦੋਸਤੀਆਂ ਦੇ ਦੁਆਰਾ ਤੁਸੀਂ ਆਪਣੇ ਅਦਭੁਤ ਆਤਮਿਕ ਜੀਵਨ ਨੂੰ ਦਾਅ ਤੇ ਲਾ ਕੇ ਜੇ ਪਾਪ 'ਚ ਅੱਗੇ ਵਧੋਗੇ, ਨਾਸ਼ ਹੋ ਜਾਓਗੇ। ਇਸ ਲਈ ਕੀ ਕਰਨਾ ਹੈ?
ਪਰਾਈ ਔਰਤ ਤੋਂ ਜ਼ਰਾ ਕੀ ਕਰਨਾ? ਸਾਵਧਾਨ। ਯਾਨੀ ਆਸਾਨੀ ਨਾਲ ਤੁਹਾਨੂੰ ਕੰਟਰੋਲ 'ਚ ਕਰਨ ਵਾਲੀ ਔਰਤ ਹੋ ਸਕਦੀ ਹੈ, ਆਸਾਨੀ ਨਾਲ ਤੁਹਾਨੂੰ ਆਪਣੇ ਕਬਜ਼ੇ 'ਚ ਕਰਨ ਵਾਲਾ ਆਦਮੀ ਹੋ ਸਕਦਾ ਹੈ। ਉਸ ਨੂੰ ਆਸਾਨੀ ਨਾਲ ਨੇੜੇ ਨਾ ਆਉਣ ਦਿਓ। ਬਾਉਂਡਰੀਆਂ ਨੂੰ ਬਣਾਵੋ। ਯੂਸਫ ਨੇ ਬਾਉਂਡਰੀਜ਼ ਬਣਾਈ। ਯੂਸਫ ਨੇ ਆਪਣੇ ਜੀਵਨ 'ਚ ਫੈਸਲਾ ਕੀਤਾ, ਮੈਂ ਐਸੀ ਵੱਡੀ ਦੁਸ਼ਟਤਾ ਕਰਕੇ ਪਰਮੇਸ਼ਵਰ ਦੇ ਅੱਗੇ ਅਪਰਾਧੀ ਕਿਉਂ ਬਣਾਂ? ਪਰਾਈ ਔਰਤ ਦੇ ਨਾਲ ਮੈਂ ਕੋਈ ਆਪਣਾ ਰਿਸ਼ਤਾ ਨਹੀਂ ਰੱਖਾਂਗਾ। ਪਰਾਈ ਔਰਤ ਦੇ ਨਾਲ ਗੱਲਬਾਤ ਜਾਂ ਮੈਂ ਆਪਣਾ ਸਮਾਂ ਖਰਾਬ ਨਹੀਂ ਕਰਾਂਗਾ। ਉਹਦੀ ਮਾਲਕਿਨ ਆ ਕੇ ਯੂਸਫ ਨੂੰ ਕਹਿ ਰਹੀ ਆ, ਆ ਘਰ ਵਿੱਚ ਕੋਈ ਨਹੀਂ ਆ, ਆ ਪਾਪ ਕਰਾਂਗੇ। ਯੂਸਫ ਨੇ ਕਿਹਾ, ਨੋ, ਮੈਂ ਬਾਉਂਡਰੀ ਦੇ ਵਿੱਚ ਜੀ ਰਿਹਾ ਹਾਂ। ਮੈਂ ਆਪਣੇ ਜੀਵਨ 'ਚ ਕੁਝ ਫੈਸਲੇ ਕੀਤੇ ਆ। ਉਹ ਇਹ ਆ ਕਿ ਮੈਂ ਆਪਣੇ ਪਰਮੇਸ਼ਵਰ ਦੇ ਸਾਹਮਣੇ ਕੋਈ ਵੀ ਐਸਾ ਪਾਪ ਕਰਕੇ ਗੁਨਹਗਾਰ ਕਿਉਂ ਬਣਾਂ? ਮੇਰਾ ਪਰਮੇਸ਼ਵਰ ਮੇਰੇ ਨਾਲ ਹੈ, ਉਹ ਮੇਰੇ ਨਾਲ ਆ। ਮੈਂ ਆਪਣੇ ਪਰਮੇਸ਼ਵਰ ਦੇ ਸਾਹਮਣੇ ਗੁਨਾਹ ਕਰਕੇ ਦੋਸ਼ੀ ਨਹੀਂ ਬਣਾਂਗਾ। ਬਾਉਂਡਰੀਜ਼। ਦਾਊਦ ਜਵਾਨੀ 'ਚ ਬਾਉਂਡਰੀਜ਼ ਬਣਾ ਕੇ ਚੱਲਦਾ ਰਿਹਾ। ਦਾਨੀਏਲ ਬਾਉਂਡਰੀਜ਼ ਬਣਾ ਕੇ ਜਵਾਨੀ 'ਚ ਚੱਲਦਾ ਰਿਹਾ। ਜੇ ਇਹਨਾਂ ਤਿੰਨਾਂ ਨੂੰ ਤੁਸੀਂ ਧਿਆਨ ਦੇ ਨਾਲ ਜਾਂਚੋਗੇ ਤਾਂ ਦਾਨੀਏਲ ਬਹੁਤ ਹੀ ਸੋਹਣਾ ਸੀ, ਦਾਊਦ ਬਹੁਤ ਹੀ ਸੋਹਣਾ ਸੀ, ਯੂਸਫ ਬਹੁਤ ਹੀ ਸੋਹਣਾ ਸੀ। ਇਹਨਾਂ ਨੇ ਸੋਹਣੇਪਨ ਦਾ ਕੋਈ ਵੀ ਫਾਇਦਾ ਨਹੀਂ ਚੱਕਿਆ, ਨਾ ਹੀ ਪਾਪਮਈ ਕੰਮ ਕਰਨ ਦੀ ਕੋਈ ਵੀ ਕੋਸ਼ਿਸ਼ ਕੀਤੀ। ਭੈਣੋ ਤੇ ਭਰਾਵੋ, ਸੁਣ ਰਹੇ ਹੋ ਕਿ ਪਰਮੇਸ਼ਵਰ ਨੇ ਸੁੰਦਰਤਾ ਦਿੱਤੀ ਆ? ਉਸ ਦਾ ਇਸਤੇਮਾਲ ਕਰਕੇ ਗਲਤ ਕੰਮ ਕਰਨ ਦੀ ਕੋਸ਼ਿਸ਼ ਨਾ ਕਰੋ। ਆਤਮਿਕ ਜੀਵਨ ਦੇ ਵਿੱਚ ਤੁਹਾਡੀ ਪਵਿੱਤਰਤਾ ਅਤੇ ਤੁਹਾਡੀ ਸ਼ੁੱਧਤਾ, ਜੇ ਤੁਸੀਂ ਆਪਣੀ ਆਤਮਿਕਤਾ ਨੂੰ ਬਚਾਉਣਾ ਹੈ ਤਾਂ ਤੁਸੀਂ ਜ਼ਰੂਰ ਆਪਣੇ ਜੀਵਨ ਦੇ ਵਿੱਚ ਕੁਝ ਬਾਉਂਡਰੀਜ਼ ਬਣਾਵੋ। ਇਹ ਕੰਮ ਮੈਂ ਨਹੀਂ ਕਰਾਂਗਾ, ਐਸੀਆਂ ਗੱਲਾਂ ਮੈਂ ਨਹੀਂ ਕਰਾਂਗਾ, ਇਸ ਤਰ੍ਹਾਂ ਮੈਂ ਨਹੀਂ ਜਾਵਾਂਗਾ, ਇਸ ਤਰ੍ਹਾਂ ਨਹੀਂ ਘੁੰਮਾਂਗਾ। ਤੁਹਾਡੇ ਮਿੱਤਰ ਘੁੰਮ ਸਕਦੇ ਆ, ਤੁਹਾਡੇ ਰੂਮਮੇਟਸ ਘੁੰਮ ਸਕਦੇ ਆ, ਤੁਹਾਡੇ ਕਲਾਸਮੇਟਸ ਘੁੰਮ ਸਕਦੇ ਆ, ਤੁਹਾਡੇ ਜੋ ਰਿਸ਼ਤੇਦਾਰ ਆ, ਲੜਕੇ ਲੜਕੀਆਂ ਘੁੰਮ ਸਕਦੇ ਆ। ਧਿਆਨ ਦਿਓ ਜੋ ਉਹਨਾਂ ਦੇ ਕੋਲ ਨਹੀਂ ਆ, ਜੋ ਤੁਹਾਡੇ ਕੋਲ ਹੈ। ਐਸਾ ਕੁਝ ਹੈ ਕਵਾਂਗੇ, ਉਹ ਹੈ ਸਾਰੀ ਦੁਨੀਆ ਤੇ ਰਾਜ ਕਰਨ ਵਾਲੇ ਪਰਮੇਸ਼ਵਰ ਦੇ ਨਾਲ ਤੁਹਾਡੀ ਸੰਗਤੀ ਹੈ। ਸਾਰੀ ਦੁਨੀਆ ਤੇ ਰਾਜ ਕਰਨ ਵਾਲਾ ਪਰਮੇਸ਼ਵਰ ਤੁਹਾਡਾ ਪਿਤਾ ਹੈ। ਐਸੇ ਪਿਤਾ ਦੇ ਬੇਟੇ ਤੇ ਬੇਟੀਆਂ ਹੋ ਕੇ ਤੁਹਾਨੂੰ ਅਤੇ ਮੈਨੂੰ ਗਲਤ ਕੰਮ ਕਰਨ ਦੀ ਆਗਿਆ ਨਹੀਂ ਆ। ਇਸ ਲਈ ਅੱਜ ਕੀ ਅਸੀਂ ਫੈਸਲਾ ਕਰਾਂਗੇ ਕਿ ਅਸੀਂ ਨਰਕ ਨਹੀਂ ਜਾਵਾਂਗੇ, ਕਿਤੇ ਨਾਸ਼ ਨਾ ਹੋ ਜਾਈਏ? ਅਸੀਂ ਸੱਚੇ ਆਤਮਿਕ ਹੋ ਕੇ ਜੀਣਾ ਹੈ। ਜੇ ਇਸ ਤਰ੍ਹਾਂ ਆਸ ਕਰ ਰਹੇ ਹੋ ਤਾਂ ਜ਼ਰੂਰ ਤੁਹਾਨੂੰ ਆਪਣੇ ਚਰਿੱਤਰ ਨੂੰ ਸੰਭਾਲਣਾ ਪਵੇਗਾ। ਮੈਂ ਆਪਣੇ ਚਰਿੱਤਰ ਦੀ ਰਾਖੀ ਕਰਨਾ ਚਾਹੁੰਦਾ ਹਾਂ। ਕਹਿਣ ਵਾਲਾ ਹੈ ਤਾਂ ਮੇਰੇ ਨਾਲ ਮਿਲ ਕੇ ਪ੍ਰਾਰਥਨਾ ਕਰੋ।
ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਬਹੁਤ ਹੀ ਕੀਮਤੀ ਅਤੇ ਬਹੁਤ ਹੀ ਜ਼ਰੂਰੀ ਅਦਭੁਤ ਸੰਦੇਸ਼ ਤੁਸੀਂ ਸਾਨੂੰ ਦਿੱਤਾ ਪਿਤਾ। ਤੁਹਾਨੂੰ ਦੁਖੀ ਕਰਨ ਵਾਲੇ, ਤੁਹਾਨੂੰ ਦੁੱਖ ਦੇਣ ਵਾਲੇ ਹਰ ਪਾਪ ਤੋਂ ਸਾਨੂੰ ਬਾਹਰ ਕੱਢ ਦਿਓ ਪਿਤਾ। ਉੱਪਰੋਂ ਆਤਮਿਕ ਦਿਖਾਈ ਦੇ ਰਹੇ ਹਾਂ, ਅੰਦਰੋਂ ਹੀ ਅੰਦਰ ਪਾਪਮਈ ਕੰਮਾਂ ਦੇ ਨਾਲ। ਪਿਤਾ, ਕਿਤੇ ਅਸੀਂ ਖੋਖਲੇ ਨਾ ਹੋ ਜਾਈਏ। ਪਾਪਮਈ ਮਿੱਤਰਤਾ ਹੋ ਸਕਦੀ ਆ, ਕੋਈ ਗਲਤ ਰਿਸ਼ਤਾ ਹੋ ਸਕਦਾ ਹੈ ਜਾਂ ਬੁਰਾ ਦੇਖਣਾ ਹੋ ਸਕਦਾ ਹੈ ਜਾਂ ਅੱਖਾਂ ਨੂੰ ਬਰਬਾਦ ਕਰਨ ਵਾਲੀਆਂ ਪਾਪਮਈ ਨਿਗਾਹਾਂ ਹੋ ਸਕਦੀਆਂ ਹੈ। ਪਿਤਾ, ਸਾਡੇ ਤੇ ਤਰਸ ਖਾ ਕੇ ਐਸੇ ਪਾਪਮਈ ਕੰਮਾਂ ਚੋਂ ਬਾਹਰ ਕੱਢ ਦਿਓ। ਆਖਰੀ ਸਾਹਾਂ ਤੱਕ ਤੁਹਾਡੀ ਸੇਵਾ ਕਰਦੇ ਹੋਏ, ਤੁਹਾਡੇ ਗਵਾਹ ਹੋ ਕੇ ਚੱਲਦੇ ਹੋਏ ਅਤੇ ਤੁਹਾਡੀ ਮਹਿਮਾ ਕਰਨ ਵਾਲਾ ਜੀਵਨ ਸਾਨੂੰ ਦੇ ਦਿਓ। ਜੋ ਖਤਰਾ ਦਿਖਾਈ ਦੇ ਰਿਹਾ ਹੈ, ਉਸ ਵਿੱਚੋਂ ਕਿਸੇ ਨੂੰ ਵੀ ਸਾਡੇ ਜੀਵਨ 'ਚ ਅਸੀਂ ਆਨੰਦ ਲਈ ਇਸਤੇਮਾਲ ਨਾ ਕਰੀਏ। ਸੁਲੇਮਾਨ ਵਰਗਾ ਸਮਝਦਾਰ ਹੀ ਕਿਵੇਂ ਗੁਨਾਹਾਂ ਦੇ ਵਿੱਚ ਫਸ ਗਿਆ। ਅਸੀਂ ਤਾਂ ਉਹਦੇ ਨਾਲੋਂ ਮਹਾਨ ਨਹੀਂ ਆ ਪਿਤਾ। ਇਸ ਲਈ ਪੂਰੇ ਦਿਲ ਤੋਂ ਅਸੀਂ ਮੰਨਦੇ ਹਾਂ ਪਿਤਾ, ਸਾਡੇ ਤੇ ਤਰਸ ਕਰੋ। ਸਿਰ ਤੋਂ ਲੈ ਕੇ ਪੈਰਾਂ ਦੀ ਤਲੀ ਤੱਕ ਸਾਨੂੰ ਧੋ ਕੇ ਸ਼ੁੱਧ ਕਰ ਦਿਓ, ਪਵਿੱਤਰ ਕਰੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
आप सबको शलोम। मेरा नाम भवानी है, मेरे पति का नाम रमना है। हमें गरीब परिवार से है। एक दिन अचानक से मेरे पति को हार्ट अटैक आया। ऑपरेशन किए, लेकिन वो कुछ काम नहीं कर पाते थे। मैं करना चाहती थी, लेकिन गांव में कोई काम नहीं रहता था। मेरे दो बच्चे हैं, घर चलना मुश्किल था। हमें बहुत मुश्किल होता था, काम नहीं था। हम इसलिए काम के लिए हैदराबाद गए। हम हैदराबाद जाने के बाद मेरे पति को एक अपार्टमेंट में वॉचमैन की नौकरी मिली। तनख्वाह 5000 था।
प्रभु, इस 5000 से घर कैसे चलेगा? ऐसे कहते मैं दुखी रहती थी। बहुत दिनों तक मुझे काम नहीं मिला था। चर्च जाना चाहती थी, लेकिन वहाँ कोई चर्च नहीं था। मैं बैठ के रोती थी, प्रभु से पूछती थी, हम इतने मुसीबत में हैं, समस्याओं में हैं, इनमें से बाहर कब निकलेंगे? आप यहाँ क्यों लाए हो? यहाँ चर्च किए।
ਪ੍ਰਭੂ, ਬਹੁਤ ਹੀ ਥੋੜੀ ਤਨਖਾਹ ਹੈ ਮੇਰੀ, ਬਹੁਤ ਹੀ ਥੋੜੇ ਸਮੇਂ ਦਾ ਜੀਵਨ ਹੈ ਮੇਰਾ, ਮੇਰੀ ਜ਼ਿੰਦਗੀ ਬਹੁਤ ਹੀ ਛੋਟੀ ਹੈ ਪ੍ਰਭੂ, ਪਰ ਜੇ ਤੁਸੀਂ ਆਸ਼ੀਸ਼ ਦਓਗੇ, ਮੈਂ ਆਪਣੇ ਚਾਰੇ ਪਾਸੇ ਦੇ ਲੋਕਾਂ ਦੇ ਲਈ ਆਸ਼ੀਸ਼ ਦਾ ਕਾਰਨ ਹੋ ਕੇ ਬਣ ਜਾਵਾਂਗਾ। ਪ੍ਰਭੂ, ਜੇ ਤੁਸੀਂ ਮੈਨੂੰ ਆਸ਼ੀਸ਼ ਦਓਗੇ, ਅਸੀਂ ਘਰ ਦੇ ਲੋਕਾਂ ਦੇ ਲਈ ਆਸ਼ੀਸ਼ ਦਾ ਕਾਰਨ ਬਣਾਂਗੇ। ਜੇ ਤੁਸੀਂ ਆਸ਼ੀਸ਼ ਦਓਗੇ, ਮੈਂ ਬਹੁਤਿਆਂ ਲਈ ਆਸ਼ੀਸ਼ ਦਾ ਕਾਰਨ ਬਣਾਂਗਾ। ਮੈਂ ਆਪਣੇ ਅਪਾਰਟਮੈਂਟ ਦੇ ਲੋਕਾਂ ਦੇ ਲਈ ਆਸ਼ੀਸ਼ ਦਾ ਕਾਰਨ ਬਣਾਂਗਾ, ਆਪਣੇ ਘਰਾਣੇ ਦੇ ਲਈ ਆਸ਼ੀਸ਼ ਦਾ ਕਾਰਨ ਬਣਾਂਗਾ। ਅੱਜ ਦੇ ਦਿਨ ਤੁਸੀਂ ਜੇ ਬਹੁਤਿਆਂ ਲਈ ਆਸ਼ੀਸ਼ ਦਾ ਕਾਰਨ ਬਣਨਾ ਹੈ, ਤੁਹਾਡੇ ਜੀਵਨ 'ਚ ਪਰਮੇਸ਼ਵਰ ਦੀ ਆਸ਼ੀਸ਼ ਹੋਣੀ ਚਾਹੀਦੀ।
प्रभु का वचन सुनकर मुझे बहुत हिम्मत मिली, मुझे सहारा मिला। प्रभु, मैं आप पर ही निर्भर हूँ, मुझे एक काम दीजिए प्रभु। ऐसे मैं प्रभु से प्रार्थना की और घर गई। प्रभु मेरी प्रार्थना सुने। एक हफ्ते के अंदर ही मुझे एक घर में नौकरी मिली। तनख्वाह 6000 है। ऐसे मैं और मेरे पति मेहनत करते हुए हम घर चला रहे हैं। हर हफ्ते मैं calvary temple जाती थी। मेरे पति को भी मैं चर्च मेरे साथ आने कहती थी। वो मना करते थे और मुझे जाने से रोकते थे। और मैं हर रविवार को चर्च जाती थी और मेरे पति के लिए दुख से प्रभु से प्रार्थना करती थी। और ऐसे एक दिन मैं रविवार को जब चर्च जा रही थी, तब मेरे साथ मेरे पति भी चर्च आए। बहुत सालों से मेरे पति चर्च नहीं आते थे। जब वो चर्च आने लगे, मैं बहुत खुश हुई। मेरे पति के जीवन को सुधारे यीशु को मैं क्या दे सकती हूँ? ऐसे मैं काम करते हुए एक बार मैं प्रभु का सुसमाचार सुनाई। हम हर हफ्ते परिवार के साथ मिलकर चर्च जा रहे हैं और प्रभु हमारे कर्जे सारे दूर किए और मैं प्रभु को कृतज्ञतापूर्वक भेंट दी।
फिर से मैं प्रभु का सुसमाचार सबको सुनाई। जब हम सुसमाचार सुनाए, प्रभु हमें बहुत आशीष दिए। गाड़ी नहीं था, चर्च आने के लिए बहुत मुश्किल होता था। हम यीशु से प्रार्थना किए और यीशु हमें बाइक दिए। और मेरे बेटी की शादी प्रभु धूमधाम से किए, मुझे अच्छा स्वास्थ्य दिए। calvary temple ना आने से पहले हम कर्जों में थे, बीमार थे, बहुत दुखी थे। जब हम calvary temple आए, प्रभु आश्चर्य कार्य किए। हमारे कर्जे, बीमारी और हमारी सारी समस्याएं प्रभु दूर किए। अब हम यीशु की कृपा से खुशी से जीवन बिता रहे हैं। हर समय हमारे लिए प्रार्थना कर रहे हैं, हमें हिम्मत दे रहे हैं। सतीश जी को हमारा धन्यवाद। हमारे परिवार को इतना आशीष दिए। प्रभु को सारी महिमा आदर मिले।
ਸਾਡਾ ਪਤਾ: Calvary, post box number 30, Kukatpally, Hyderabad 72।